ਕਲਾਕਾਰ ਗਲਤੀ ਕਰਦਾ, ਉਹਦੇ ਤੇ ਹਜ਼ਾਰਾਂ ਅੱਖਾਂ ਹੁੰਦੀਆਂ, ਉਹਦਾ ਇਸ਼ੂ ਬਣ ਜਾਂਦਾ। ਜੇ ਕੋਈ ਹੋਰ ਦੋ ਵਿਆਹ ਕਰਾ ਲਵੇ, ਤਿੰਨ ਉਹ ਫੇਮਸ ਹੋ ਜਾਂਦਾ। ਬਾਬੇ ਬਹੁਤ ਜ਼ਿਆਦਾ ਹੋਏ ਪਏ ਆ ਪੰਜਾਬ 'ਚ, ਪਰ ਉਹਦੀ ਲੜੀ ਨੂੰ ਜੇ ਉਹਨਾਂ ਚੋਂ ਅੱਧਿਆਂ ਤੋਂ ਵੱਧ ਨੂੰ ਸਵਾਲ ਪੁੱਛਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਵੀ ਨਹੀਂ ਆਊਗਾ। ਜਿਹੜੇ ਲੋਕ ਦਿਖਾ ਕੇ ਫਕੀਰੀ ਕਰਦੇ ਆ, ਦਿਖਾਵੇ ਦੀ ਫਕੀਰੀ ਕਰਦੇ ਆ, ਜਾਂ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਫਕੀਰ ਕਹਿੰਦੇ ਕਿਹਨੂੰ ਆ, ਵੀ ਉਹ ਜਿੰਨਾ ਚਿਰ ਗਾਹਾਂ ਵਾਲੇ ਨੂੰ ਪੰਪ ਨਹੀਂ ਦਿੰਦਾ ਤੇ ਉਹਨੂੰ ਪੈਸੇ ਨਹੀਂ ਮਿਲਦੇ। ਕੁਝ ਕਲਾਕਾਰ ਜ਼ਿਆਦਾ ਸਿਰ ਚੜਾ ਦਿੰਦੇ ਆ ਬਾਬਿਆਂ ਨੂੰ। ਜੇ ਕਲਾਕਾਰ ਔਰਤਾਂ ਬਦਲੀ ਜਾਂਦਾ, ਔਰਤ ਟਿਕ ਕੇ ਨਹੀਂ ਬੈਠ ਸਕਦੀ ਵੀ ਕਲਾਕਾਰ ਨਾਲ ਬਹਿ ਕੇ ਖਾ ਲਵੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ channel sattrang. ਅੱਜ ਸਾਡੇ ਨਾਲ ਸੂਫੀ ਗਾਇਕ ਪਰਵੇਜ਼ ਅਲੀ ਜੀ ਨੇ ਜੋਧਾ, ਜਿਹੜੇ ਅਕਸਰ ਹੀ ਸੂਫੀ ਗਾਇਕੀ ਕਰਦੇ ਨੇ ਤੇ ਬਹੁਤ ਸਾਰੇ ਸਟੇਜੀ ਪ੍ਰੋਗਰਾਮ ਕਰਦੇ ਨੇ। ਤੇ ਸੂਫੀ ਗਾਇਕੀ ਦਾ ਤਾਂ ਤੁਹਾਨੂੰ ਪਤਾ ਹੈ ਕਿ ਜਿਸ ਟਾਈਮ ਸੂਫੀ ਗਾਇਕੀ ਕੁਝ ਹੁੰਦੀ ਹੈ ਤਾਂ ਦਿਲ ਨੂੰ ਵੱਖਰਾ ਹੀ ਸਕੂਨ ਦਿੰਦੀ ਹੈ। ਸੋ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ channel sattrang ਦਾ, ਤੇ ਤੁਸੀਂ ਮੈਨੂੰ ਮਾਣ ਬਖਸ਼ਿਆ, ਮੈਂ ਬੜੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਜੀ ਤੁਹਾਡਾ। Thank you sir.
ਅ- ਅੱਛਾ ਪਰਵੇਜ਼ ਜੀ, ਪਹਿਲਾਂ ਮੈਨੂੰ ਇੱਕ ਗੱਲ ਦੱਸੋ ਕਿ ਸੂਫੀ ਗਾਇਕੀ ਯਾਨੀ ਕਾਤੋਂ ਤੁਸੀਂ ਗਾਇਕੀ ਦੇ ਵਿੱਚ ਆਏ, ਕਾਤੋਂ ਗਾਣ ਲੱਗੇ? ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਜਿਹੜੀ ਗਾਇਕੀ ਹੈ ਹਰ ਪੱਖੋਂ ਹਰ ਵੱਖੋਂ ਯਾਨੀ ਗਾਈ ਜਾਂਦੀ ਹੈ ਤੇ ਹਰ ਕਿਸੇ ਨੂੰ ਗਾਇਕੀ ਦਾ ਕਹਿੰਦੇ ਨੇ ਕਿ ਕਿਸੇ ਕਿਸੇ ਨੂੰ ਹੁੰਦਾ, ਔਰ ਸੂਫੀ ਗਾਇਕੀ ਦਾ ਤਾਂ ਕਿਸੇ ਨੂੰ ਇਹ ਉਹ ਮਾਣ ਮਿਲਦਾ।
ਜੀ ਜੀ, ਦੇਖੋ ਜੀ, ਗਾਇਕੀ ਜਿਹੜੀ ਇਹ ਸਾਡੇ ਖਾਨਦਾਨ ਤੋਂ ਚੱਲੀ ਆ ਰਹੀ ਆ। ਮੇਰੇ ਉਸਤਾਦ ਜੀ ਅਕਬਰ ਅਲੀ ਜੋਧਾ ਸਾਹਿਬ, ਜਿਹੜੇ ਸੰਨ ਅਠਾਹਠ ਤੋਂ ਰੇਡੀਓ ਟੀ ਵੀ ਸਿਲੈਕਟ ਸੀ, ਚੱਲੀ ਆ ਜਲਾਲੀ ਰੋਡਾ ਰੋਡਾ ਕੂਕਦੀ, ਸਭ ਤੋਂ ਪਹਿਲਾਂ ਉਹ ਉਹਨਾਂ ਦਾ ਚੱਲਿਆ। ਫਿਰ ਉਸ ਤੋਂ ਬਾਅਦ ਮੇਰੇ ਪੂਰਨ ਪੁੱਤਰ ਤੇ ਸੌਕਣੇ ਬਿਜਲੀ ਬਣ ਕੇ ਪੈ ਗਈ। ਤਕਰੀਬਨ ਬਚਪਨ ਤੋਂ ਹੀ ਇਸ ਲਾਈਨ ਦੇ ਨਾਲ ਜੁੜੇ ਹੋਏ ਹਾਂ ਤੇ ਮੈਨੂੰ ਆਪਣੇ ਆਪ ਨੂੰ ਕਹਿੰਦੇ ਨੇ ਫਕਰ ਹੁੰਦਾ ਵੀ ਮੈਂ ਵੀਹ ਪੱਚੀ ਕੁ ਸਾਲ ਤੋਂ ਇਹ ਸੇਵਾ ਕਰ ਰਿਹਾ ਵਾਂ ਜਿਹੜੀ ਸੂਫੀ ਰੰਗ ਦੀ, ਮੇਲੇ ਮਹਿਫਲਾਂ, ਤੇ ਉਹ ਬੜਾ ਮਾਣ ਇਸ ਗੱਲ 'ਚ ਮਹਿਸੂਸ ਕਰਦੇ ਹਾਂ। ਰੰਗ ਸਾਰੇ ਹੀ ਵਧੀਆ ਨੇ, ਕਿਸੇ ਨੂੰ ਰੱਬ ਕੋਈ ਰੰਗ ਦਿੰਦਾ ਤੇ ਕਿਸੇ ਨੂੰ ਕੋਈ ਰੰਗ ਦਿੰਦਾ, ਸਾਨੂੰ ਇਸ 'ਚ ਸੰਤੁਸ਼ਟੀ ਆ।
ਅੱਛਾ, ਮੈਂ ਕਿਹਾ ਕੁਝ ਦੋ ਬੋਲ ਹੋ ਜਾਣ ਸੂਫੀ ਗਾਇਕੀ ਦੇ, ਆਪਾਂ ਫਿਰ ਅਗਲੀ ਸ਼ੁਰੂਆਤ ਕਰਦੇ ਹਾਂ ਇੰਟਰਵਿਊ ਦੀ।
ਬਿਲਕੁਲ ਜੀ ਬਿਲਕੁਲ। ਜੇ ਤਾਰੇ ਡੁੱਬੀਆਂ ਬੇੜੀਆਂ ਤੂੰ, ਤੇ ਤਾਕਤ ਕਿਸੇ ਚ ਜਰਾ ਇਨਕਾਰ ਦੀ ਨਹੀਂ, ਕਸਮ ਰੱਬ ਦੀ ਬਲੀ ਨਹੀਂ ਬਣ ਸਕਦਾ, ਤੇ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ, ਉਹ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ। ਮੈਂ ਲੜ ਮੁਰਸ਼ਿਦ ਦਾ ਫੜਿਆ, ਮੇਰਾ ਕੰਮ ਕਦੇ ਨਹੀਂ ਅੜਿਆ, ਮੈਂ ਚੁਣ ਕੇ ਮੁਰਸ਼ਿਦ ਫੜਿਆ, ਮੇਰੇ ਦਾਤਾ ਦਾ ਕਰਮ ਮੇਰੇ ਨਾਲ ਹੈ, ਮੌਲਾ ਅਲੀ ਦਾ ਕਰਮ ਮੇਰੇ ਨਾਲ ਹੈ।
ਕਿਆ ਬਾਤ ਹੈ ਪਰਵੇਜ਼ ਜੀ, ਬਹੁਤ ਵਧੀਆ ਸਕੂਨ ਮਿਲਿਆ, ਵਾਕਈ ਬਹੁਤ ਵੱਡੀ ਗੱਲ ਹੈ। ਅੱਛਾ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ sufi ਗਾਇਕੀ ਜਿਸ ਤਰ੍ਹਾਂ ਆਪਾਂ ਗਾਉਂਦੇ ਹਾਂ, ਕਾਫੀ ਸਟੇਜਾਂ ਯਾਨੀ ਮੇਲੇ ਲੱਗਦੇ ਨੇ, ਜਿੱਦਾਂ ਹੁਣ ਪੰਜਾਬ ਦੇ ਵਿੱਚ ਇੱਕ ਧਾਰਨਾ ਚੱਲ ਰਹੀ ਹੈ ਕਿ ਬਾਬਿਆਂ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਕਹਿੰਦੇ ਨੇ ਕਿ ਜਿਸ ਤਰੀਕੇ ਦੀ sufi ਗਾਇਕੀ ਹੁੰਦੀ ਹੈ ਤੇ ਬਾਬਿਆਂ ਜਿੱਦਾਂ ਚੱਲ ਰਿਹਾ ਯਾਨੀ ਸੋਸ਼ਲ ਮੀਡੀਆ ਤੇ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੇ ਨੰਬਰ ਤੇ ਤਾਂ ਮੈਂ ਇਹ ਗੱਲ ਕਹੂੰਗਾ ਵੀ ਹਰ ਬੰਦੇ ਦੀ ਆਪਣੀ ਆਪਣੀ ਸੋਚ ਆ। ਜਿਹੜੇ ਲੋਕ ਦਿਖਾ ਕੇ ਫਕੀਰੀ ਕਰਦੇ ਆ, ਦਿਖਾਵੇ ਦੀ ਫਕੀਰੀ ਕਰਦੇ ਆ, ਜਾਂ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਫਕੀਰ ਕਹਿੰਦੇ ਕਿਹਨੂੰ ਆ। ਠੀਕ ਹੈ ਜੀ। ਅੱਜ ਕੱਲ੍ਹ ਬਾਬਾ ਬਣਨਾ ਸੌਖਾ। ਮੈਂ ਜਿਵੇਂ ਹਰ ਸਟੇਜਾਂ 'ਤੇ ਗੱਲਾਂ ਕਹਿੰਦੇ ਆ ਵੀ ਵੀਰਵਾਰ ਨੂੰ ਨਕੋਦਰ ਮੰਢਾਲੀ ਤੇ ਸ਼ੁੱਕਰਵਾਰ ਨੂੰ ਗੁਲਾਬੇ, ਬਾਹਰ ਨੂੰ ਮੇਲਾ ਕਰਾ ਲਓ, ਐਤਵਾਰ ਨੂੰ ਬਾਬੇ। ਬਾਬੇ ਬਹੁਤ ਜ਼ਿਆਦਾ ਹੋਏ ਪਏ ਆ ਪੰਜਾਬ 'ਚ, ਪਰ ਉਹਦੀ ਲੜੀ ਨੂੰ ਜੇ ਉਹਨਾਂ 'ਚੋਂ ਅੱਧਿਆਂ ਤੋਂ ਵੱਧ ਨੂੰ ਸਵਾਲ ਪੁੱਛਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਵੀ ਨਹੀਂ ਆਊਗਾ। ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਫਕੀਰ ਬਣਨ ਨਾਲੋਂ ਸੇਵਾਦਾਰ ਬਣ ਜਾਓ ਤਾਂ ਬਹੁਤ ਵੱਡੀ ਗੱਲ ਆ। ਫਕੀਰ ਦਾ ਅਰਥ ਹੁੰਦਾ ਵਾ ਫਫਾ ਫਨਾ, ਕੱਕਾ ਕਿਸੇ ਲਈ, ਰਾਰਾ ਰੋਜ਼ ਹੋਣਾ। ਜਿਹੜਾ ਰੋਜ਼ ਕਿਸੇ ਲਈ ਮਰਦਾ ਉਹ ਫਕੀਰ ਆ। ਤੇ ਅੱਜ ਕੱਲ੍ਹ ਬਾਬੇ ਸੁੱਖ ਨਾਲ ਪੈਸੇ ਹੀ ਇੰਨੇ ਲੈਂਦੇ ਆ ਵੀ ਮਰਨਾ ਜ਼ਰੂਰੀ, ਗਾਹਾਂ ਵਾਲਾ ਮਰ ਜੂ ਜਿਹਤੋਂ ਪੈਸੇ ਲਏ ਹੁੰਦੇ ਆ। ਇੱਕ ਤਾਂ ਪਹਿਲਾਂ ਬਿਮਾਰੀ ਦੇ ਵਿੱਚ ਲਾਚਾਰ ਹੁੰਦਾ, ਉੱਤੋਂ ਜੇ ਕਿਸੇ ਕੋਲ ਜਾਂਦਾ ਤਾਂ ਉਹ ਪੈਸੇ ਲੈ ਲੈਂਦਾ। ਮੈਨੂੰ ਤਾਂ ਨਹੀਂ ਲੱਗਦਾ ਵੀ ਫਕੀਰੀ ਇਕੱਲੀ ਇਸੇ ਗੱਲ ਦੀ ਰਹਿ ਗਈ। ਫਕੀਰੀ ਤਾਂ ਉਹ ਆ ਕਿਸੇ ਨੂੰ ਸੀਸ ਦਿਓ, ਕਿਸੇ ਦਾ ਚੰਗਾ ਕਰੋ। ਤੇ ਬਾਬੇ ਸੁੱਖ ਨਾਲ ਜਿਹੜੇ ਆਪ ਹੀ ਕਿਸੇ ਨੂੰ ਲੁੱਟ ਲੁੱਟ ਖਾਈ ਜਾਂਦੇ ਆ, ਸੇਵਾਦਾਰ ਬਣ ਜਾਓ, ਬਹੁਤ ਵੱਡੀ ਗੱਲ ਆ।
ਵੈਸੇ ਪਰਵੇਜ਼ ਜੀ, ਐਦਾਂ ਨਹੀਂ ਹੁੰਦਾ ਹੈਗਾ ਜਿਸ ਤਰ੍ਹਾਂ ਜਿਹੜੇ ਕਲਾਕਾਰ ਨੇ ਲੋਕ ਕਹਿ ਦਿੰਦੇ ਨੇ, ਕਹਿੰਦੇ ਕਿ ਉਸ ਬਾਬੇ ਦੀ ਵੀਡੀਓ ਵਾਇਰਲ ਹੋ ਗਈ, ਚਲੋ ਆਪਾਂ ਨਾਮ ਤਾਂ ਕਿਸੇ ਦਾ ਨਹੀਂ ਲਵਾਂਗੇ ਕਿਉਂਕਿ ਸਭ ਜਾਣਦੇ ਹੀ ਨੇ, ਕਹਿੰਦੇ ਨੇ ਉਸ ਦੀ ਵੀਡੀਓ ਵਾਇਰਲ ਹੋ ਗਈ ਤੇ ਉਹ ਕਲਾਕਾਰ ਜਾਂਦਾ ਸੀ ਉਹਦੇ ਤੋਂ ਹੱਥ ਸਿਰ ਤੇ ਹੱਥ ਲਗਾ ਲਿਆ, ਫਿਰ ਕਲਾਕਾਰ ਵੀ ਬਦਨਾਮ ਹੁੰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਯਾਨੀ ਬਾਬਿਆਂ ਦੇ ਡੇਰਿਆਂ ਤੇ ਗਾਣਾ ਜਾਂ ਕਿਤੇ ਵੀ ਗਾਣਾ ਉਹ ਤੁਹਾਡਾ ਇੱਕ ਪ੍ਰੋਫੈਸ਼ਨਲ ਹੈ, ਪਰ ਜਦ ਕਿਸੇ ਬਾਬੇ ਦੀ ਵੀਡੀਓ ਵਾਇਰਲ ਹੁੰਦੀ ਹੈ ਕਿਤੇ ਨਾ ਕਿਤੇ ਆਪ ਦਾ ਨਾਮ ਵੀ ਬਦਨਾਮ ਦੇਖਦੇ ਹੋ?
ਨਹੀਂ, ਮੈਂ ਜਿਹੜੇ ਜ਼ਿਆਦਾ ਕਿਸੇ ਲਈ ਕਰੀ ਜਾਂਦੇ ਆ ਵੀ ਆਹ ਮੇਰਾ ਉਹ ਮੇਰਾ, ਦੇਖੋ ਮੈਂ ਨਹੀਂ ਕਹਿਣਾ ਚਾਹੁੰਦਾ ਕਿਸੇ ਦੇ ਵੀ ਖਿਲਾਫ ਗੱਲ, ਪਰ ਕਲਾਕਾਰ ਦਾ ਜਿਹੜਾ ਇੱਕ ਮੋਟਿਵ ਆ ਵੀ ਉਹ ਜਿੰਨਾ ਚਿਰ ਗਾਹਾਂ ਵਾਲੇ ਨੂੰ ਪੰਪ ਨਹੀਂ ਦਿੰਦਾ ਤੇ ਉਹਨੂੰ ਪੈਸੇ ਨਹੀਂ ਮਿਲਦੇ। ਠੀਕ ਹੈ ਜੀ। ਕੁਛ ਕਲਾਕਾਰ ਜ਼ਿਆਦਾ ਸਿਰ ਚੜ੍ਹਾ ਦਿੰਦੇ ਆ ਬਾਬਿਆਂ ਨੂੰ। ਹਾਂ, ਜਿੱਥੇ ਕੋਈ ਸੱਚਾਈ ਆ, ਜਿੱਥੋਂ ਤੁਹਾਡੀ ਕੋਈ ਗੱਲ ਬਣੀ ਆ, ਉਹਨੂੰ ਦੱਸੋ ਵੀ ਹਾਂ ਮੈਂ ਫਲਾਨੀ ਜਗ੍ਹਾ ਗਿਆ। ਤੇ ਦੇਖੋ ਮਸਲੇ ਹੱਲ ਕਰਨ ਵਾਲਾ ਤਾਂ ਰੱਬ ਆ।
ਬਾਬਾ ਤਾਂ ਆਪ ਸਾਡੇ ਨਾਲ ਦਾ ਵਾ, ਇੱਕ ਬਹਾਨਾ ਬਣਦਾ, ਇੱਕ ਜਰੀਆ ਬਣਦਾ, ਹਨਾ। ਮੈਂ ਜਬ ਤੱਕ ਬਿਕਾ ਨਾ ਥਾ ਤਾਂ ਕੋਈ ਪੁੱਛਤਾ ਨਾ ਥਾ, ਤੂਨੇ ਖਰੀਦ ਕਰ ਮੁਝੇ ਅਨਮੋਲ ਕਰ ਦਿਆ। ਉਹ ਚਾਹੇ ਬਾਬਾ ਚਾਹੇ ਕਲਾਕਾਰ ਆ, ਜਦੋਂ ਮੁਰਸ਼ਿਦ ਦੇ ਰੰਗ 'ਚ ਰੰਗਿਆ ਜਾਂਦਾ ਵਾ, ਜਦੋਂ ਸਹੀ ਹੋ ਜਾਊ ਫਤਿਹ ਪੈਣ ਲੱਗ ਜਾਂਦੀ ਆ। ਨਹੀਂ ਤਾਂ ਫਿਰ ਦੁਨੀਆ ਤੇ ਲੱਖਾਂ ਦੁਨੀਆ ਜੰਮਦੀ ਹੈ, ਲੱਖਾਂ ਦੁਨੀਆ ਮਰਦੀ ਹੈ। ਘਰ ਦੇ ਭੈਣ ਭਾਈ ਵੀ ਵੱਧ ਤੋਂ ਵੱਧ ਮਹੀਨਾ ਦੋ ਮਹੀਨੇ ਯਾਦ ਰੱਖਦੇ ਆ, ਦੁਨੀਆ ਦੇ ਦਸਤੂਰ ਆ, ਚੱਲੀ ਜਾਂਦਾ। ਹਾਂ, ਉੱਥੇ ਤੱਕ ਸੀਮਤ ਰਹੋ। ਬਾਬਿਆਂ ਨੂੰ ਵੀ ਚਾਹੀਦਾ ਜੇ ਉਹਨਾਂ ਨੂੰ ਕੋਈ ਐਵੇਂ ਪੰਪ ਦੇ ਰਿਹਾ ਜਾਂ ਫੀਲਿੰਗ ਦੇ ਰਿਹਾ ਵਾ, ਤਾਂ ਉਹ ਵੀ ਕਹਿਣ ਵੀ ਭਰਾਵਾ ਮੈਂ ਨਹੀਂ ਕਰਨ ਵਾਲਾ, ਕਰਨ ਵਾਲਾ ਤਾਂ ਉਹ ਮਾਲਕ ਬੈਠਾ।
ਜਿਹਦਾ sufi ਗਾਇਕੀ ਇੱਕ ਬੜੀ ਰੱਬ ਦੇ ਨਾਲ ਜੁੜੀ ਹੁੰਦੀ ਹੈ, ਬੜਾ ਸਕੂਨ ਦਿੰਦੀ ਹੈ, ਕਿਉਂਕਿ ਇੱਕ ਪਰਮਾਤਮਾ ਦੇ ਨਾਲ ਹੀ ਰੂਹ ਨੂੰ ਜੋੜ ਦਿੰਦੀ ਹੈ। ਪਰ ਕਿਤੇ ਨਾ ਕਿਤੇ ਲੋਕ ਬਹੁਤ ਸਾਰੇ ਗੱਲਾਂ ਕਰਦੇ ਨੇ, ਕਹਿੰਦੇ ਨੇ ਕਿ ਜਿਹੜੇ ਜਿੰਨੇ sufi ਹੁੰਦੇ ਨੇ, ਚਾਹੇ ਉਹ ਲੇਡੀਜ਼ ਦੀ ਗੱਲ ਕਰ ਲਈਏ ਜਾਂ ਜੈਂਟਸ ਦੀ ਗੱਲ ਕਰ ਲਈਏ, ਗਾਇਕ ਹੁੰਦੇ ਨੇ, ਕਹਿੰਦੇ ਕਈ ਕਈ ਵਿਆਹ ਕਰਾਏ ਹੁੰਦੇ ਨੇ, ਯਾਨੀ ਕਈ ਕਈ ਯਾਨੀ ਉਹ ਰੱਖੀਆਂ ਹੁੰਦੇ ਨੇ, ਔਰਤਾਂ ਰੱਖੀਆਂ ਹੁੰਦੇ ਨੇ, ਬੰਦੇ ਰੱਖੇ ਹੁੰਦੇ ਨੇ। ਇਹ ਸਾਰਾ ਕੁਝ ਤੁਸੀਂ ਦੇਖਦੇ ਹੀ ਹੋ ਇਰਦ ਗਿਰਦ। ਆਪਾਂ ਕਿਸੇ ਦਾ ਚਲੋ ਫਿਰ ਕਹਿ ਰਹੇ ਹਾਂ ਨਾਮ ਨਹੀਂ ਲਵਾਂਗੇ, ਪਰ ਲੋਕਾਂ ਦੀ ਇਹ ਧਾਰਨਾ ਹੈ ਕਿ sufi ਹੋ ਕੇ ਹੀ ਤੁਸੀਂ ਐਦਾਂ ਦੇ ਕੰਮ ਕਰਦੇ ਹੋ।
ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ ਵੀ ਇਹ ਜਿਹੜਾ ਮਿਲਣ ਜੋੜੀਆਂ ਦੀ ਗੱਲ ਕਰਦੇ ਹਾਂ ਆਪਾਂ ਜਾਂ ਵਿਆਹ ਦੀ ਗੱਲ ਕਰਦੇ ਹਾਂ, ਇਹ ਮਾਲਕ ਦੇ ਹੱਥ ਵੱਸ ਆ, ਕੋਈ ਕਿਸੇ ਨਾਲ ਨਹੀਂ ਬਣਾਉਂਦਾ। ਕਿਉਂ? ਕਾਰਨ ਕੀ ਆ ਵੀ ਜੇ ਕਲਾਕਾਰ ਬਦਨਾਮ ਜ਼ਿਆਦਾ ਸੀ, ਕੋਈ ਕਿਸੇ ਨੂੰ ਛੱਡੂਗਾ ਤਾਂ ਤਾਂ ਹੀ ਜੇ ਉਹ ਤੋਂ ਕੋਈ ਉਹਨੂੰ ਨਫ਼ਰਤ ਹੋਊ ਜਾਂ ਉਹਦੇ ਤੋਂ ਕੋਈ ਤਕਲੀਫ ਹੋਊਗੀ। ਠੀਕ ਹੈ ਜੀ। ਜੇ ਕਲਾਕਾਰ ਔਰਤਾਂ ਬਦਲੀ ਜਾਂਦਾ, ਔਰਤ ਟਿਕ ਕੇ ਨਹੀਂ ਬੈਠ ਸਕਦੀ ਵੀ ਕਲਾਕਾਰ ਨਾਲ ਬਹਿ ਕੇ ਖਾ ਲਵੇ, ਕਲਾਕਾਰ ਵੀ ਤਾਂ ਕਮਾ ਕੇ ਘਰੇ ਲੈ ਕੇ ਆਉਂਦਾ ਹੋਊ। ਬਾਕੀ ਮੇਰੇ ਅਕੋਰਡਿੰਗ ਇਹ ਆ ਵੀ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿਹਨੇ ਬਸਣਾ ਵਾ ਉਹਨੂੰ ਕੋਈ ਉਜਾੜ ਨਹੀਂ ਸਕਦਾ ਤੇ ਜਿਹਨੇ ਉਜੜਨਾ ਉਹਨੂੰ ਕੋਈ ਵਸਾ ਨਹੀਂ ਸਕਦਾ। ਜੇ ਇਹੀ ਕੰਮ ਕੋਈ ਹੋਰ ਕਰ ਲਵੇ, ਉਹ ਫੇਮਸ ਹੋ ਜਾਂਦਾ।
ਪਰ ਫਿਰ ਸੋਸ਼ਲ ਮੀਡੀਆ ਤੇ ਤਾਂ ਨਾ ਕਹਿੰਦੇ ਕਿ ਇੱਦਾਂ ਤੁਸੀਂ ਵੀਡੀਓ ਪਾਓ ਕਿ ਘਰ ਦੀਆਂ ਗੱਲਾਂ ਫਿਰ ਬਾਹਰ ਸਾਂਝੀਆਂ ਕਰੋ, ਇਸ ਤਰ੍ਹਾਂ ਲਾਈਵ ਹੋ ਜਾਣਾ, ਇਹ ਚੀਜ਼ਾਂ ਸਹੀ ਨੇ?
ਇਹ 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 ਮੂਰਖਤਾ, ਇਹ ਮੂਰਖਤਾ ਵਾ। ਕਿਸੇ ਦੀ ਵੀ ਕੋਈ ਵੀ ਨਿੱਜੀ ਆ ਗੱਲ, ਉਹ ਹਰ ਬੰਦੇ ਦੇ ਇਸ਼ੂ ਨੇ। ਤੁਸੀਂ ਵੀ ਜਾਣਦੇ ਹੋ ਭਾਜੀ, ਹਰ ਬੰਦੇ ਦੇ ਆਪਦੇ ਇਸ਼ੂ ਨੇ। ਦੁਨੀਆ ਤੇ ਸੁਖੀ ਕੋਈ ਨਹੀਂ, ਨਾਨਕ ਦੁਖੀਆ ਸਭ ਸੰਸਾਰ। ਜਿਹੜੇ ਲਵ ਮੈਰਿਜਾਂ ਵਾਲੇ ਆ ਉਹ ਵੀ ਦੁਖੀ ਆ, ਜਿਹੜੇ ਅਰੇਂਜ ਮੈਰਿਜ ਵਾਲੇ ਉਹ ਵੀ ਦੁਖੀ ਆ। ਗੱਲ ਸਿਰਫ ਸਮਝਣ ਦੀ ਆ। ਜਿਹਨੇ ਸਮਝ ਲਿਆ ਉਹਦੇ ਲਈ ਸਾਰਾ ਕੁਛ ਆ, ਤੇ ਜਿਹਨੇ ਨਹੀਂ ਸਮਝਿਆ ਭਾਜੀ ਉਹਨੂੰ ਕੋਈ ਸਮਝਾ ਵੀ ਨਹੀਂ ਸਕਦਾ ਦੁਨੀਆ ਤੇ। ਹਾਂ, ਇੰਨਾ ਜ਼ਰੂਰ ਆ ਵੀ ਜੇ ਕਲਾਕਾਰ ਗਲਤੀ ਕਰਦਾ ਉਹਦੇ ਤੇ ਹਜ਼ਾਰਾਂ ਅੱਖਾਂ ਹੁੰਦੀਆਂ, ਉਹਦਾ ਇਸ਼ੂ ਬਣ ਜਾਂਦਾ। ਜੇ ਕੋਈ ਹੋਰ ਦੋ ਵਿਆਹ ਕਰਾ ਲਵੇ ਤਾਂ ਉਹ ਫੇਮਸ ਹੋ ਜਾਂਦਾ, ਹਨਾ। ਉਹਨੂੰ ਲੋਕ ਇਸ ਸੈਲੀਬ੍ਰਿਟੀ ਦੇ ਤੌਰ ਤੇ ਦੇਖਣ ਲੱਗ ਜਾਂਦੇ ਜੀ। ਦੇਖੋ ਹਰ ਬੰਦਾ, ਤੁਸੀਂ ਇਹ ਦੱਸੋ, ਇੱਕ ਮਿਆਨ 'ਚ ਦੋ ਤਲਵਾਰਾਂ ਰਹਿ ਸਕਦੀਆਂ ਨੇ? ਪਰ ਕੁਛ ਲੋਕ ਕਹਿੰਦੇ ਜੀ ਸਾਡਾ ਕੋਈ ਰੌਲਾ ਹੀ ਨਹੀਂ, ਕੋਈ ਝਗੜਾ ਹੀ ਨਹੀਂ, ਹਨਾ। ਇਹ ਵੀ ਤਾਂ ਬਨਾਵਟੀ ਨੇ।
ਮੈਂ ਸਮਝ ਗਿਆ ਇਸ਼ਾਰਾ ਕਿਹਦੇ ਵੱਲ ਜਾ ਰਿਹਾ।
ਨਹੀਂ, ਇਸ਼ਾਰਾ ਕਿਸੇ ਵੱਲ ਨਹੀਂ, ਮੈਂ ਗੱਲ ਕਰ ਰਿਹਾ ਭਾਜੀ, ਸਹੀ ਹੈ ਕਿ ਗੱਲ ਤਾਂ। ਹਾਂ, ਮੇਰੀ ਆਪਣੀ ਲਾਈਫ 'ਚ ਨਿੱਜੀ 'ਚ ਜੋ ਕੁਛ ਹੋਇਆ ਵਾ, ਉਹਦਾ ਜਿਹੜਾ ਮੇਰੇ ਨਾਲ ਟੁੱਟਿਆ ਹੋਊਗਾ ਉਹਨੂੰ ਵੀ ਪਤਾ ਹੋਊਗਾ ਵੀ ਕਿਹੜੀ ਗੱਲੋਂ ਟੁੱਟੇ ਆ। ਜੋ ਮੈਂ ਉਹ ਮੇਰਾ ਮੈਨੂੰ ਵੀ ਪਤਾ ਹੋਊਗਾ ਵੀ ਮੈਂ ਕਿਹੜੀ ਗੱਲੋਂ ਟੁੱਟਿਆ। ਠੀਕ ਹੈ ਜੀ। ਉਹ ਜਿਹੜੇ ਥਰਡ ਪਰਸਨਲ ਹੋਰ ਬੰਦੇ ਸਾਨੂੰ ਸੁਣਨਗੇ, ਦੇਖਣਗੇ, ਉਹ ਅੱਲਾ ਕੋਈ ਗੱਲ ਹੀ ਨਹੀਂ, ਕਿਸੇ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ। ਤੁਸੀਂ ਨਿੱਜੀ ਹੋ, ਸਾਰੀ ਦਿਹਾੜੀ ਕਮਾਉਂਦੇ ਹੋ, ਸ਼ਾਮ ਨੂੰ ਆਪਣੇ ਘਰੇ ਜਾਂਦੇ ਹੋ, ਤੇ ਜੇ ਘਰੇ ਜਾ ਕੇ ਵੀ ਸਕੂਨ ਨਾ ਆਇਆ ਤੇ ਫਿਰ ਬਈ ਫਾਇਦਾ ਵੀ ਕੋਈ ਨਹੀਂ ਘਰ-ਬਾਰ ਬਣਾਉਣ ਦਾ।
ਮੈਂ ਨਾ ਇੱਕ ਪਿੱਛੇ ਜਿਹੇ ਕਿਸੇ ਦਾ ਇੰਟਰਵਿਊ ਕੀਤਾ ਸੀ, ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਕਿ ਜਿਹੜੇ ਖਾਨ ਨੇ ਮੁਸਲਿਮ ਭਾਈਚਾਰੇ ਗਾਇਕੀ ਹੈ ਜਿਹੜੀ, ਕਹਿੰਦੀ ਉਹ ਕਹਿੰਦੇ ਨੇ ਕਿ ਸਟੇਜ 'ਤੇ ਮਾਸ ਖਾ ਕੇ ਚੜ੍ਹਦੇ ਨੇ, ਕਹਿੰਦੇ ਜਿਹੜਾ ਖਵੱਈਆ ਉਹੀ ਗਵੱਈਆ, ਕਹਿੰਦੇ ਜਾਗਰਣ ਵੀ ਇਸ ਤਰ੍ਹਾਂ ਕਰਦੇ ਨੇ।
ਇਹ ਨਹੀਂ ਕਹਿ ਸਕਦੇ, ਇਹ ਹਰ ਬੰਦੇ ਦੀ ਮੈਂ ਪਹਿਲਾਂ ਹੀ ਦੱਸੀ ਚੱਲਿਆ ਵੀ ਪੰਡਤ ਨੂੰ ਪੁੱਛਿਆ ਮੈਂ ਜ਼ਿੰਦਗੀ 'ਚ ਕੀ ਕਰਾਂ, ਕਹਿੰਦਾ ਜਿਹੜਾ ਆਉਂਦਾ ਵਹਿਮਾਂ ਭਰਮਾਂ 'ਚ ਪਾਈ ਚੱਲ। ਵੈਦ ਤਾਂ ਹੀ ਪੁੱਛਿਆ ਮੈਂ ਜ਼ਿੰਦਗੀ 'ਚ ਕੀ ਕਰਾਂ, ਕਹਿੰਦਾ ਟੀਕੇ ਭਰ ਭਰ ਪਾਣੀਆਂ ਦੇ ਲਾਈ ਚੱਲ। ਪੁੱਛਿਆ ਸਿਆਣਿਆਂ ਨੂੰ ਜ਼ਿੰਦਗੀ 'ਚ ਕੀ ਕਰਾਂ, ਕਹਿੰਦੇ ਜੇ ਪੁੱਤ ਖਾਣਾ ਰੱਜ ਕੇ ਤੇ ਡੂੰਘਾ ਹਲ ਵਾਹੀ ਚੱਲ। ਫਿਰ ਪੁੱਛਿਆ ਫਕੀਰਾਂ ਨੂੰ ਮੈਂ ਜ਼ਿੰਦਗੀ 'ਚ ਕੀ ਕਰਾਂ, ਕਹਿੰਦੇ ਸਭ ਦੇਣ ਉਹਦੀ, ਉਹਦਾ ਸ਼ੁਕਰ ਮਨਾਈ ਚੱਲ। ਫਿਰ ਮੈਂ ਪੁੱਛਿਆ ਸ਼ਰਾਬੀਆਂ ਨੂੰ ਜ਼ਿੰਦਗੀ 'ਚ ਕੀ ਕਰਾਂ, ਕਹਿੰਦੇ ਗੋਲੀ ਮਾਰ ਜ਼ਿੰਦਗੀ ਦੇ ਪੈਗ ਸ਼ੈਗ ਲਾਈ ਚੱਲ। ਉਹ ਜਿਹਦੀ ਸੋਚ ਜਿੱਥੇ ਖੜੀ ਹੈ ਵੀਰੇ ਉਹਦੇ ਲਈ ਉਹ ਆ। ਮੈਂ ਕਹਿੰਦਾ ਵੀ ਹਿੰਦੂ ਹਿੰਦੂਆਂ ਦਾ, ਸਿੱਖ ਖਾਲਸੇ ਦਾ, ਮੁਸਲਮਾਨ ਇਸਲਾਮ ਦੇ ਵਾਸਤੇ ਨੇ, ਇੱਕ ਦੂਜੇ ਲਈ ਨਫ਼ਰਤਾਂ ਨਾ ਬੀਜੋ, ਸਾਰੇ ਧਰਮ ਇਨਸਾਨ ਦੇ ਵਾਸਤੇ ਆ। ਭਾਜੀ ਚਾਹੇ ਉਹ ਹਿੰਦੂ ਆ ਚਾਹੇ ਮੁਸਲਮਾਨ ਆ, ਜਿਹੜਾ ਗਲਤੀ ਕਰਦਾ ਉਹਦੀ ਭੁਗਤਾਨ ਵੀ ਉਹਨੇ ਹੀ ਕਰਨਾ।
ਅੱਜ ਜੋ ਚੱਲ ਰਿਹਾ ਹਿੰਦੁਸਤਾਨ ਦੇ ਵਿੱਚ, ਜਿਸ ਤਰ੍ਹਾਂ ਦੇਖਿਆ ਕਿ ਮੁਸਲਿਮ ਔਰ ਹਿੰਦੀ ਹਿੰਦੂ ਦੀ ਲੜਾਈ ਹੋ ਗਈ ਯਾਰ, ਪਾਕਿਸਤਾਨ ਔਰ ਜਿਹੜਾ ਹਿੰਦੁਸਤਾਨ ਹੈ ਉਹਦੀ ਲੜਾਈ ਵੀ ਚੱਲ ਰਹੀ ਹੈ, ਹੁਣ ਹੋ ਸਕਦਾ ਕਿ ਲੜਾਈ ਲੱਗ ਜੇ, ਪਰ ਕਹਿੰਦੇ ਨੇ ਕਿ ਹੁਣ ਇੱਥੇ ਦੀਆਂ ਜਿਹੜੀ ਆਪਣਾ ਕਸ਼ਮੀਰ ਦੀਆਂ ਕੁੜੀਆਂ ਨੇ ਉਰੇ ਸੇਫ ਨਹੀਂ ਸਮਝ ਰਹੀਆਂ ਆਪਣੇ ਆਪ ਨੂੰ। ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਦੀ ਵੀਡੀਓ ਆ ਰਹੀਆਂ, ਉਹ ਕਹਿੰਦੇ ਕਿ ਅਸੀਂ ਸੇਫ ਨਹੀਂ ਹੈਗੇ, ਯਾਨੀ ਮੁਸਲਿਮ ਕੁੜੀਆਂ ਆਪਣੀਆਂ ਆਪਣੇ ਪੰਜਾਬ 'ਚ ਰਹਿੰਦੇ ਹੋਏ ਇਹ ਗੱਲਾਂ ਕਰਦੇ ਨੇ ਕਿ ਅਸੀਂ ਸੇਫ ਨਹੀਂ ਹੈਗੇ?
ਵੱਡੇ ਵੀਰੇ ਸੇਫ ਇੱਥੇ ਕੋਈ ਵੀ ਨਹੀਂ ਹੈਗਾ, ਸੇਫ ਤਾਂ ਇੱਥੇ ਬੰਦੇ ਨਹੀਂ। ਤੁਸੀਂ ਆਪਦੇ ਹੱਕ ਦੀ ਗੱਲ ਨਹੀਂ ਕਰ ਸਕਦੇ ਕਿਤੇ। ਜੇ ਬੰਦਾ ਕੋਈ ਸਹੀ ਆ ਦੁਨੀਆ ਦੇ ਵਿੱਚ, ਉਹਦੇ ਨਾਲ ਕੋਈ ਖੜਨ ਨੂੰ ਤਿਆਰ ਨਹੀਂ। ਚੋਰ ਠੱਗ ਨੂੰ, ਗਲਤ ਬੰਦੇ ਨੂੰ ਐਪਰੀਸ਼ੀਏਟ ਕਰਨ ਵਾਲੇ ਹਜ਼ਾਰਾਂ ਲੋਕ ਖੜੇ ਹੁੰਦੇ ਆ ਨਾਲ। ਸੇਫ ਕੌਣ ਹੋਇਆ ਇੱਥੇ ਮੈਨੂੰ ਦੱਸੋ? ਤੁਸੀਂ ਸਾਡੀਆਂ ਆਵਾਜ਼ਾਂ ਲੋਕਾਂ ਤੱਕ ਪਹੁੰਚਾਉਂਦੇ ਹੋ, ਸਹੀ ਹੈ ਜੀ। ਕਿਤੇ ਕੋਈ ਮੁਸੀਬਤ ਪੈਂਦੀ ਹੈ, ਕਿਤੇ ਜਾਂਦੇ, ਤੁਸੀਂ ਆਪਣੀ ਜਾਨ ਨੂੰ ਤਲੀ ਤੇ ਧਰ ਕੇ ਉੱਥੇ ਜਾਂਦੇ ਹੋ ਤੇ ਲੋਕ ਤੁਹਾਡੇ ਹੀ ਪੱਥਰਬਾਜ਼ੀ ਕਰ ਦਿੰਦੇ ਨੇ, ਤੁਹਾਡੇ ਹੀ ਕੈਮਰੇ ਭੰਨਣ ਨੂੰ ਤਿਆਰ ਹੋ ਜਾਂਦੇ ਆ। ਤੁਸੀਂ ਸੇਫ ਹੋ? ਸੇਫ ਕੋਈ ਵੀ ਨਹੀਂ। ਹਾਂ, ਇੰਨਾ ਜ਼ਰੂਰ ਆ ਵੀ ਇਹ ਸਿਰਫ ਇੱਕ ਮਨ ਬਣਾਉਣਾ ਤੇ ਸਾਡੇ ਲਈ ਆ, ਜਿਉਣਾ ਤਾਂ ਆਪ ਨੂੰ ਹੀ ਪੈਣਾ। ਮਾਰਨ ਵਾਲੇ ਬਹੁਤ ਨੇ, ਉੱਠਣਾ ਆਪ ਨੂੰ ਪੈਣਾ, ਸਿੱਟਣ ਵਾਲੇ ਬਹੁਤ ਨੇ।
ਸੋ ਬਹੁਤ ਵਧੀਆ ਤੁਸੀਂ ਪਰਵੇਜ਼ ਜੀ ਗੱਲਬਾਤ ਕੀਤੀ, ਸੋ ਧੰਨਵਾਦ ਤੁਸੀਂ ਆਪਦਾ ਇੰਨਾ ਕੀਮਤੀ ਸਮਾਂ ਦਿੱਤਾ।
Thank you sir, thank you.
ਆਪਾਂ ਫਿਰ ਗੱਲਬਾਤ ਕਰਾਂਗੇ ਕਿਸੇ ਹੋਰ ਟੌਪਿਕ ਤੇ, ਕਿਸੇ ਹੋਰ ਮੁੱਦੇ ਤੇ ਚਰਚਾ ਕਰਾਂਗੇ। ਸੋ ਇਹ ਸੀ ਜੀ ਆਪਣੇ ਨਾਲ ਪਰਵੇਜ਼ ਅਲੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਸੂਫੀ ਗਾਇਕ। ਸੋ ਬਹੁਤ ਵਧੀਆ ਜਿਹੜੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਸੋ ਆਪਣਾ ਇੱਕ ਗੀਤ ਵੀ ਸੁਣਾਇਆ ਸੂਫੀ। ਸੋ ਬਹੁਤ ਵਧੀਆ, ਉਮੀਦ ਹੈ ਕਿ ਤੁਹਾਨੂੰ ਗੱਲਾਂ ਪਸੰਦ ਆਈਆਂ ਹੋਣੀਆਂ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।